ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਆ LAADLIYA ਵੀਡੀਓ ਬਾਰੇ। ਸੋ ਨਕਲੀ ਸਾਈਂ ਨੇ ਜਿਹੜੀਆਂ ਜਿਹੜੀਆਂ ਹਰਕਤਾਂ ਕੀਤੀਆਂ, ਸਾਰੀਆਂ ਉਹਦੀਆਂ ਸਾਹਮਣੇ ਆਉਣ ਲੱਗ ਪਈਆਂ ਤੇ ਭੰਡਾਰੇ ਤੇ ਜਿੱਥੇ ਉਹ ਸੋਚ ਰਿਹਾ ਸੀ ਕਿ ਮੇਰੀ ਬਹੁਤ ਟੌਰ ਬਣੇਗੀ, ਵਾਹ ਵਾਹ ਹੋਏਗੀ, ਪਰ ਉੱਥੇ ਹੀ ਉਸਦੇ ਜੁੱਤੀਆਂ ਪੈ ਗਈਆਂ। ਸੋ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਨਕਲੀ ਸਾਈਂ ਨੇ ਪੂਰਾ ਜਾਲ ਵਿਛਾਇਆ ਹੋਇਆ ਹੈ ਤੇ ਗੁਰਪ੍ਰੀਤ ਉਸਦੇ ਪੂਰਾ ਪਿੱਛੇ ਵੀ ਲੱਗਾ ਹੋਇਆ ਹੈ। ਉਧਰ ਸਮਾਗਮ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਏ, ਘਰ ਵਿੱਚ ਰੰਗ ਵੀ ਹੋ ਚੁੱਕਾ ਏ ਤੇ ਦਰੀਆਂ ਗੱਦੇ ਵੀ ਵਿਛ ਚੁੱਕੇ ਨੇ। ਸੋ ਸਾਰਾ ਸਮਾਨ ਇਕੱਠਾ ਕਰ ਰਹੇ ਆ। ਜਿਵੇਂ ਗੁਰਪ੍ਰੀਤ ਉਹ ਆਪਣੇ ਭਰਾਵਾਂ ਨੂੰ ਕਹਿ ਰਿਹਾ ਹੈ ਕਿ ਜਲਦੀ ਕਰੋ, ਅਜੇ ਸਾਰੇ ਪਿੰਡ ਵਿੱਚ ਸੱਦਾ ਵੀ ਨਹੀਂ ਦਿੱਤਾ ਗਿਆ, ਜਿਸ ਕਰਕੇ ਗੁਰਪ੍ਰੀਤ ਨੂੰ ਕਾਫੀ ਗੁੱਸਾ ਆਉਂਦਾ ਹੈ। ਗੁਰਪ੍ਰੀਤ ਆਪਣੇ ਭਰਾ ਸਨੀ ਨੂੰ ਕਹਿੰਦਾ ਹੈ ਕਿ ਛੇਤੀ ਜਾ ਕੇ ਸਾਰੇ ਪਿੰਡ ਵਿੱਚ ਸੱਦਾ ਦੇ ਆ, ਤਾਂ ਜੋ ਸਾਰੇ ਪਿੰਡ ਨੂੰ ਪਤਾ ਲੱਗ ਸਕੇ ਤੇ ਸਾਰਾ ਪਿੰਡ ਹੀ ਇਕੱਠਾ ਹੋਵੇ ਤੇ ਪਤਾ ਲੱਗੇ ਕਿ ਗੁਰਪ੍ਰੀਤ ਨੇ ਸਮਾਗਮ ਕਰਾਇਆ ਹੈ। ਤੇ ਸਨੀ ਸਾਰੇ ਪਿੰਡ ਵਿੱਚ ਸੱਦਾ ਦੇਣ ਲਈ ਚਲਾ ਜਾਂਦਾ ਹੈ। ਉਧਰ ਨਕਲੀ ਸਾਈਂ ਪ੍ਰੈਕਟਿਸ ਕਰਾ ਰਿਹਾ ਹੁੰਦਾ ਹੈ ਆਪਣੇ ਚੇਲਿਆਂ ਨੂੰ, ਕਿਉਂਕਿ ਉਸਨੇ ਕਾਫੀ ਫੇਕ ਲੋਕ ਵੀ ਇਕੱਠੇ ਕਰਨੇ ਆ ਜੋ ਕਿ ਦਿਖਾਉਣਗੇ ਕਿ ਅਸੀਂ ਬਹੁਤ ਜ਼ਿਆਦਾ ਸਾਈਂ ਜੀ ਨੂੰ ਮੰਨਦੇ ਹਾਂ, ਇਹ ਇੱਕ ਬਹੁਤ ਹੀ ਸੱਚਾ ਇਨਸਾਨ ਹੈ। ਇਹ ਸਾਰਾ ਕੁਝ ਸਾਬਤ ਕਰਨ ਲਈ ਉਸਨੇ ਆਪਣੇ ਹੀ ਬੰਦੇ ਰੱਖੇ ਆ ਤੇ ਉਹਨਾਂ ਨੂੰ ਇਹ ਸਾਰਾ ਕੁਝ ਕਰਾਉਂਦਾ ਹੈ। ਸੋ ਇਸ LAADLIYA ਸੀਰੀਜ਼ ਰਾਹੀਂ ਆਪਾਂ ਨੂੰ ਇਹ ਵੀ ਇੱਕ ਸਿੱਖਿਆ ਮਿਲ ਰਹੀ ਆ ਕਿ ਆਪਾਂ ਜੋ ਕਿ ਨਕਲੀ ਲੋਕ ਬਣੇ ਹੁੰਦੇ ਆ, ਉਹਨਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਬਰਬਾਦ ਕਰ ਲੈਂਦੇ ਆ, ਜਿਵੇਂ ਕਿ ਗੁਰਪ੍ਰੀਤ ਲੱਗਾ ਹੋਇਆ ਹੈ। ਸੋ ਉਧਰ ਮੰਨੂ ਤੇ ਉਸਦੀ ਮਾਸੀ ਤੇ ਮਾਸੀ ਦਾ ਘਰ ਵਾਲਾ ਪੂਰੇ ਤਿਆਰ ਹੋਏ ਆ ਤੇ ਉਹ ਇੱਥੇ ਰੋਜੀ ਦੇ ਘਰ ਆਉਣ ਲਈ ਰੈਡੀ ਨੇ, ਪਰ ਰੱਜੋ ਦੇ ਘਰ ਵਾਲੇ ਨੂੰ ਲੱਗਦਾ ਏ ਕਿ ਕੋਈ ਨਾ ਕੋਈ ਗੱਲ ਨਾ ਹੋਵੇ ਤੇ ਇੱਕ ਵਾਰ ਫੋਨ ਕਰਕੇ ਪੁੱਛ ਲੈ। ਪਰ ਰੱਜੋ ਨੂੰ ਜ਼ਿਆਦਾ ਖਿੱਚ ਪੈ ਰਹੀ ਆ। ਉਹ ਸੋਚਦੀ ਆ ਕਿ ਛੇਤੀ ਤੋਂ ਛੇਤੀ ਹੁਣ ਮੇਰੀ ਗੱਲ ਰੋਜੀ ਨਾਲ ਹੋ ਜਾਵੇ ਤੇ ਮੈਂ ਮੰਨੂ ਬਾਰੇ ਕਵਾਂ ਕਿ ਮੰਨੂ ਨੂੰ ਮੈਂ ਹਮੇਸ਼ਾ ਆਪਣੇ ਕੋਲ ਰੱਖਣਾ ਚਾਹੁੰਦੀ ਆ। ਮੰਨੂ ਵੀ ਬਹੁਤ ਖੁਸ਼ ਆ, ਉਹ ਵੀ ਆਪਣੇ ਭੈਣ ਭਰਾਵਾਂ ਨੂੰ ਮਿਲਣਾ ਚਾਹੁੰਦੀ ਆ। ਪਰ ਜਿਵੇਂ ਤੁਸੀਂ ਦੇਖਿਆ ਹੈ ਕਿ ਨਕਲੀ ਸਾਈਂ ਨੇ ਜਦ ਗੁਰਪ੍ਰੀਤ ਨੇ ਕਿਹਾ ਕਿ ਮੈਂ ਆਪਣੇ ਸਹੁਰਿਆਂ ਤੋਂ ਕਿਸੇ ਨੂੰ ਨਹੀਂ ਸੱਦਿਆ, ਤੇ ਐਂਡ ਤੇ ਉਹ ਕਹਿੰਦਾ ਹੈ ਕਿ ਜਿਸਨੇ ਆਉਣਾ ਹੋਇਆ ਆ ਵੀ ਸਕਦਾ ਏ, ਜਿਸਦੇ ਕਰਮਾਂ 'ਚ ਇਹ ਗੱਲ ਹੋਈ। ਤਾਂ ਇਹੀ ਇਤਫਾਕ ਹੋਣਾ ਹੈ ਕਿ ਰੱਜੋ ਤੇ ਉਸਦਾ ਘਰ ਵਾਲਾ ਜਦ ਪਹੁੰਚੇ ਤਾਂ ਗੁਰਪ੍ਰੀਤ ਨੇ ਕਹਿਣਾ ਹੈ ਕਿ ਤੁਹਾਡੇ ਕਰਮਾਂ 'ਚ ਤੁਹਾਡੇ ਦਾਣਾ ਪਾਣੀ ਲਿਖਿਆ ਸੀ, ਤੁਸੀਂ ਵੀ ਖਾ ਲਿਆ। ਪਰ ਮੰਨੂ ਦਾ ਕੀ ਹੋਵੇਗਾ, ਕਿਉਂਕਿ ਮੰਨੂ ਤਾਂ ਨਾਲ ਹੀ ਆਉਣੀ ਆ। ਮੰਨੂ ਨੂੰ ਤਾਂ ਪਹਿਲਾਂ ਪਤਾ ਹੈ ਕਿ ਜੇਕਰ ਮੈਂ ਆਪਣੇ ਘਰ ਐਂਟਰ ਹੋਈ ਤਾਂ ਲੜਾਈ ਵੱਡੀ ਪੈਣੀ ਆ, ਸੋ ਉੱਥੇ ਕੋਈ ਨਾ ਕੋਈ ਹੱਲ ਜ਼ਰੂਰ ਹੋਵੇਗਾ। ਪਰ ਨਕਲੀ ਸਾਈਂ ਜੋ ਕਿ ਬਹੁਤ ਹੀ ਗਲਤ ਕਰ ਰਿਹਾ ਹੈ ਤੇ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਹੈ। ਉਸਦਾ ਉੱਥੇ ਪਰਦਾ ਫਾਸ਼ ਵੀ ਹੋ ਜਾਣਾ ਹੈ, ਜੋ ਕਿ ਮੰਨੂ ਨੇ ਹੀ ਕੋਈ ਸਟੋਰੀ ਦੱਸਣੀ ਆ, ਜਿਸ ਕਰਕੇ ਸਾਰਾ ਕੁਝ ਸਾਹਮਣੇ ਆ ਜਾਣਾ ਹੈ ਤੇ ਨਕਲੀ ਸਾਈ ਨੂੰ ਉੱਥੇ ਹੀ ਲੋਕਾਂ ਨੇ ਕੁੱਟਣਾ ਸਟਾਰਟ ਕਰ ਦੇਣਾ ਹੈ। ਸੋ ਹੁਣ ਉਸਦਾ ਸਾਰੇ ਲੋਕਾਂ ਦੇ ਵਿੱਚ ਹੋਵੇਗਾ ਪਰਦਾ ਫਾਸ਼ ਤੇ ਵੀਡੀਓ ਹੋਰ ਵੀ ਇੰਟਰਸਟਿੰਗ ਹੋ ਜਾਏਗੀ। ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।